ਦੋਸਤੋ, ਜਿਹੜੇ ਭਰਾਵਾਂ ਦੇ ਕੋਲੇ ਮਾਰਵਾੜੀ ਘੋੜੀਆਂ ਰੱਖੀਆਂ ਵੀਆਂ ਨੇ, ਪਰ ਉਹਨਾਂ ਨੂੰ ਘੋੜੀਆਂ ਮੇਟ ਕਰਾਉਣ ਦੇ ਵਿੱਚ ਦਿੱਕਤ ਆ ਰਹੀ ਆ ਵੀ ਜ਼ਿਆਦਾ ਫੀਸ ਨਹੀਂ ਦੇ ਸਕਦੇ, ਪਰ ਉਹਨਾਂ ਨੂੰ ਐਂ ਵੀ ਯਾਰ ਆਪਾਂ ਘੋੜੀ ਮਿਲਾਉਣੀ ਚੰਗੇ ਘੋੜੇ ਤੋਂ ਆ ਤੇ ਆਪਾਂ ਫੀਸ ਵੀ ਜ਼ਿਆਦਾ ਨਹੀਂ ਦੇ ਸਕਦੇ, ਤਾਂ ਅੱਜ ਤੁਹਾਡੇ ਵਾਸਤੇ ਘੋੜਾ ਲੈ ਕੇ ਆਇਆ ਮਿੱਤਰੋ। ਉਹ ਘੋੜਾ ਦਿਖਾਉਣਾ ਤੁਹਾਨੂੰ ਜਿਹਦੀ ਲਾਈਨ ਵੀ ਬੜੀ ਵੱਖਰੀ ਆ, ਘੋੜਾ ਚੰਗਾ ਬਹੁਤ ਆ ਤੇ ਇਹਦੇ ਹੁਣ ਤੱਕ 5-7 ਬੱਚੇ ਵੀ ਬੜੇ ਸੋਹਣੇ ਆ ਗਏ। ਪਰ ਕਾਰਨ ਕੀ ਆ ਵੀ ਘੋੜਾ ਥੋੜ੍ਹਾ ਜਿਹਾ ਲੁਕਿਆ ਖੜ੍ਹਾ ਸੀ, ਬੰਦਿਆਂ ਨੇ ਕੋਈ ਬਾਹਲਾ ਪ੍ਰਮੋਟ ਨਹੀਂ ਕੀਤਾ। ਤੇ ਸਭ ਤੋਂ ਵੱਡੀ ਗੱਲ ਆ ਜਿਹੜੀ, ਇਹਦੀ ਫੀਸ ਸੁਣ ਕੇ ਯਾਰ ਤੁਸੀਂ ਹੈਰਾਨ ਹੋ ਜਾਓਗੇ। ਤੁਸੀਂ ਆਪ ਕਹੋਗੇ ਵੀ ਯਾਰ ਜਿਹੜੇ ਹਿਸਾਬ ਨਾਲ ਘੋੜਾ ਗਾ ਵੀ ਬੰਦੇ ਫੀਸ ਕੁਛ ਵੀ ਨਹੀਂ ਲੈ ਰਹੇ, ਨਾ ਮਾਤਰ ਫੀਸ ਹੀ ਆ ਸਿਰਫ 15,000 ਰੁਪਈਆ। ਤੇ ਹੁਣ ਤੁਸੀਂ ਕਮੈਂਟ ਕਰਕੇ ਲਾਜ਼ਮੀ ਦੱਸਿਓ, ਆਪਾਂ ਘੋੜੇ ਬਾਰੇ ਸਾਰੀ ਗੱਲਬਾਤ ਕਰਦੇ ਹਾਂ ਬਾਅਦ ਦੇ ਵਿੱਚ। ਕਮੈਂਟ ਕਰਕੇ ਤੁਸੀਂ ਇਹ ਚੀਜ਼ ਜ਼ਰੂਰ ਦੱਸਣੀ ਆ ਵੀ ਘੋੜੇ ਦੇ ਵਿੱਚ ਗੱਲਬਾਤ ਹੈ ਜਾਂ ਨਹੀਂ, ਬੰਦਿਆਂ ਨੇ ਫੀਸ ਸਭ ਤੋਂ ਘੱਟ ਰੱਖੀ ਆ ਜਾਂ ਨਹੀਂ, ਇਹ ਚੀਜ਼ ਦਾ ਤੁਸੀਂ ਰਿਪਲਾਈ ਜ਼ਰੂਰ ਕਰਨਾ। ਹੁਣ ਤੁਹਾਨੂੰ ਆਪਾਂ ਇਹਦੀ ਲਾਈਨ ਬਾਰੇ ਦੱਸਦੇ ਹਾਂ। ਦੇਵ ਦਰਬਾਰ ਲਾਈਨ ਦਾ ਘੋੜਾ ਦੋਸਤੋ ਇਹ, ਸੁੰਦਰ ਘੋੜੇ ਦਾ ਪੋਤਾ, ਅਤੀ ਸੁੰਦਰ ਘੋੜੇ ਦਾ ਬੱਚਾ। ਅਤੀ ਸੁੰਦਰ ਦਾ ਨਾਮ ਤਾਂ ਤਕਰੀਬਨ ਇੰਡੀਆ ਦਾ ਹਰ ਉਹ ਘੋੜੀਆਂ ਵਾਲਾ ਭਰਾ ਜਾਣਦਾ ਹੀ ਆ ਵੀ ਅਤੀ ਸੁੰਦਰ ਉਹ ਘੋੜਾ ਗਾ ਜਿਹਨੇ ਮਾਰਵਾੜੀਆਂ ਦੇ ਵਿੱਚੋਂ ਖੂਬਸੂਰਤੀ ਦੇ ਤੌਰ ਤੇ ਆਪਦਾ ਲੋਹਾ ਮਣਾ ਕੇ ਦਿਖਾਇਆ। ਉਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ, ਉਹਨੂੰ ਕਿਸੇ ਸਰਟੀਫਿਕੇਟ ਦੀ ਲੋੜ ਨਹੀਂ ਤੇ ਉਹਨੂੰ ਕਿਸੇ ਜੱਜਮੈਂਟ ਦੀ ਲੋੜ ਨਹੀਂ। ਆਲਾ ਕੁਆਲਿਟੀ ਦਾ ਘੋੜਾ ਦੋਸਤੋ ਉਹ, ਉਸੇ ਦਾ ਬੱਚਾ ਗਾ ਇਹ ਰਾਜ ਸੁੰਦਰ। ਮਾਰਕਿੰਗ ਤੁਸੀਂ ਇਹਦੀ ਦੇਖੋ, ਤਿੰਨ ਪੈਰ ਚਿੱਟੇ ਆ, ਮੱਥੇ ਤੇ ਪ੍ਰੋਪਰ ਬਲੇਜ ਆ ਦੋਸਤੋ ਇਹਦੇ, ਤੇ ਹਾਈਟ ਇਹਦੀ 64 ਇੰਚ ਆ ਮਿੱਤਰੋ। ਸੋ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਆ, ਜਿਵੇਂ ਹੁਣ ਮੀਟਿੰਗ ਸੀਜ਼ਨ ਚੱਲ ਪਿਆ, ਤਾਂ ਯਾਰ ਬੰਦੇ ਭਾਵੇਂ ਇਸ ਲਾਈਨ ਦੇ ਵਿੱਚ ਨਵੇਂ ਆ, ਹਾਂ ਇਹ ਗੱਲ ਵੱਖਰੀ ਆ ਵੀ ਤੋਰੇ ਵਾਲੇ ਘੋੜੇ ਇਹ ਪਹਿਲਾਂ ਤੋਂ ਰੱਖਦੇ ਆਏ ਤੇ ਹੁਣ ਵੀ ਰੱਖਦੇ ਆ। ਇਹਨਾਂ ਦੇ ਕੋਲ ਇੱਕ ਤੋਰੇ ਵਾਲਾ ਘੋੜਾ ਕੰਪੀਟੀਸ਼ਨ ਲੜਦਾ ਅਰੇਬੀਆ ਚਾਲ ਦੀ, ਉਹ ਬਹੁਤ ਚੰਗਾ ਗਾ। ਪਰ ਮੀਟਿੰਗ ਵਾਸਤੇ ਇਹਨਾਂ ਨੇ ਮਾਰਵਾੜੀ ਘੋੜਾ ਸਟੱਡ ਸਰਵਿਸ ਵਾਸਤੇ ਪਹਿਲੀ ਵਾਰੀ ਰੱਖਿਆ। ਸੋ ਬੰਦਿਆਂ ਨੂੰ ਯਾਰ ਮੌਕਾ ਜ਼ਰੂਰ ਦਿਓ ਤੇ ਇਹਨਾਂ ਦੀ ਹੌਸਲਾ ਅਫਜ਼ਾਈ ਤੁਹਾਨੂੰ ਕਰਨੀ ਬਣਦੀ ਆ ਵੀ ਬੰਦਿਆਂ ਨੇ ਫੀਸ ਬੜੀ ਜਾਇਜ਼ ਰੱਖੀ ਆ। ਤੇ ਜੇ ਤੁਹਾਨੂੰ ਗੱਲਬਾਤ ਵੀਡੀਓ ਦੇ ਵਿੱਚ ਘੋੜੇ ਦੇ ਵਿੱਚ ਲੱਗੀ ਵੀ ਜਾਇਜ਼ ਆ ਯਾਰ ਸਾਰੀ, ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਨੰਬਰ ਕਰ ਲਓ ਨੋਟ ਸਰਜੀਤ ਸਿੰਘ ਜੀ ਦਾ, ਜਿਹੜੇ ਆਪ ਵੈਸੇ ਫੋਰਨ ਦੇ ਵਿੱਚ ਰਹਿੰਦੇ ਆ, ਉਹਨਾਂ ਵਾਲੇ ਨੰਬਰ ਤੇ ਵੀ ਤੁਸੀਂ WhatsApp calling ਕਰ ਸਕਦੇ ਹੋ। ਤੇ ਦੂਜਾ ਨੰਬਰ ਉਹਨਾਂ ਦੇ ਭਰਾ ਦਾ ਆਪਾਂ ਸਕਰੀਨ ਦੇ ਉੱਤੇ ਮੈਂਸ਼ਨ ਕਰਤਾ, 98154 52144, ਜਿਹੜਾ ਇੰਡੀਆ ਦਾ ਨੰਬਰ ਆ। ਇਹਨਾਂ ਦੀ ਦੇਖ ਰੇਖ ਦੇ ਹੇਠ ਇੱਥੇ ਘੋੜਾ ਰਹਿੰਦਾ ਇਹ, ਸੋ ਜੰਪਾਂ ਜੁੰਪਾਂ ਵਾਲਾ ਕੋਈ ਹਿਸਾਬ ਕਿਤਾਬ ਨਹੀਂ, ਉਹ ਮਨ ਦੇ ਵਿੱਚ ਡਰ ਕੱਢ ਦਿਓ, ਭੁੱਲ ਜਾਓ ਵੀ ਬੰਦੇ ਜੰਪਾਂ ਜੁੰਪਾਂ ਦੀ ਗਿਣਤੀ ਮਿਣਤੀ ਕਰਨਗੇ। ਘੋੜੀ ਤੁਸੀਂ ਲਿਜਾਣੀ ਆ, ਉਹ ਤੁਹਾਡੀ ਸਿਰਦਰਦੀ ਆ। ਪਰ ਇੰਨੀ ਮੈਂ ਤੁਹਾਨੂੰ ਤਸੱਲੀ ਜ਼ਰੂਰ ਦੇ ਦਿੰਦਾ ਵੀ ਤੁਹਾਨੂੰ ਕਦੇ ਇਹ ਲਾਂਭਾ ਨਹੀਂ ਆਊ ਵੀ ਬੰਦੇ ਕਹਿ ਦੇਣ ਯਾਰ ਬਾਈ ਤੁਸੀਂ ਦੋ ਵਾਰੀ ਮਿਲਾ ਕੇ ਲੈ ਗਏ, ਤਿੰਨ ਵਾਰੀ। ਨਾ, ਇਹ ਗੱਲ ਦਿਮਾਗ 'ਚੋਂ ਕੱਢ ਕੇ ਤੁਰਿਓ। ਸੋ ਜਿਵੇਂ ਤੁਹਾਡੀ ਘੋੜੀ ਪੱਕੇ ਤੌਰ 'ਤੇ ਉੱਥੇ ਗੱਭਣ ਰਹਿਣ ਵਾਲਾ ਕੰਮ ਹੀ ਆ। ਰਿਜ਼ਲਟ ਵੀ ਇਹਦੇ ਆਪਾਂ ਕਦੇ ਤੁਹਾਨੂੰ ਦਿਖਾ ਦਿਆਂਗੇ। ਤੇ ਨੰਬਰ ਕਰ ਲਓ ਨੋਟ, Gillan ਪਿੰਡ ਆ ਇਹਨਾਂ ਦਾ, ਸ਼ਾਹਕੋਟ ਦੇ ਨੇੜੇ ਆ। ਇੱਕ ਇਹਨਾਂ ਨੇ ਦੋ ਤਿੰਨ ਜਾਨਵਰ ਜਿਹੜੇ ਫਾਰਮ ਦੇ ਉੱਤੇ ਹੋਰ ਰੱਖਿਆ, ਉਹ ਤੁਹਾਨੂੰ ਦਿਖਾਉਣ ਲੱਗਿਆ। ਇੱਕ ਤਾਂ ਇਹਨਾਂ ਕੋਲੇ ਆ ਮਾਰਵਾੜੀ ਘੋੜੀ ਆ, ਇੱਕ ਥੋੜ੍ਹੀ ਜਿਹੀ ਝਲਕ ਤੁਹਾਡੀ ਮਰਵਾਉਣੀ ਸੀ। ਤੇ ਦੂਜੀ ਘੋੜੀ ਮਿੱਤਰੋ ਇਹਨਾਂ ਕੋਲੇ ਆ ਕਮੈਤ ਰੰਗ ਦੀ ਮਾਰਵਾੜੀ ਰੱਖੀ ਵੀ ਆ, ਜਿਹੜੀ ਤੋਰੇ ਵਾਲੀ ਘੋੜੀ ਆ, ਸੋਹਣਾ ਤੁਰਦੀ ਆ ਇਹ। ਇਹਦੀ ਵੀ ਬਰੀਡਿੰਗ ਕੰਨੀ ਇਹਨਾਂ ਦਾ ਫੁੱਲ ਧਿਆਨ ਆ। ਇਹ ਤੋਂ ਬੱਚਾ ਇਹਨਾਂ ਨੇ ਆਪਦੇ ਤੋਰੇ ਵਾਲੇ ਘੋੜੇ ਤੋਂ ਲਿਆ, ਜਿਹੜਾ ਘੋੜਾ ਇਹਨਾਂ ਦਾ ਕੰਪੀਟੀਸ਼ਨ ਲੜਦਾ ਨਾ ਅਰੇਬੀਆ ਚਾਲ ਦੇ ਵਿੱਚ, ਉਸ ਘੋੜੇ ਤੋਂ ਤੇ ਐਸ ਘੋੜੀ ਦੀ ਬਰੀਡਿੰਗ ਕਰਾ ਕੇ ਇਹਨਾਂ ਨੇ ਬੱਚਾ ਲਿਆ। ਉਹ ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ, ਉਹਨੂੰ ਵੀ ਅਰੇਬੀਆ ਕੰਪੀਟੀਸ਼ਨਾਂ ਵਾਸਤੇ ਬਾਈ ਜੀ ਤਿਆਰ ਕਰਨਗੇ। ਆ ਬੱਚਾ ਹੈਗਾ ਦੋਸਤੋ। ਸੋ ਇਹਦੀ ਮਾਂ ਵੀ ਸੋਹਣਾ ਤੁਰਦੀ ਆ। ਇਹਦਾ ਪਿਓ ਤਾਂ ਤਕਰੀਬਨ ਸਾਰੇ ਜਾਣਦੇ ਆ, ਜਿਹੜਾ ਅਰੇਬੀਆ ਕੰਪੀਟੀਸ਼ਨਾਂ ਦੇ ਵਿੱਚ ਮੂਹਰਲੀਆਂ ਤਿੰਨ ਪੋਜੀਸ਼ਨਾਂ ਦੇ ਵਿੱਚ ਰਹਿੰਦਾ ਹੈਗਾ। ਸੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਘੋੜੇ ਦੇ ਵਿੱਚ ਗੱਲਬਾਤ ਕਿਵੇਂ ਆ, ਇਸ ਚੀਜ਼ ਬਾਰੇ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਮੈਨੂੰ ਨਹੀਂ ਲੱਗਦਾ ਵੀ 15,000 ਮੀਟਿੰਗ ਫੀਸ ਦੇ ਵਿੱਚ ਤੁਹਾਨੂੰ ਇਹੋ ਜਿਹੀ ਚੰਗੀ ਬਲੱਡ ਲਾਈਨ ਦਾ ਇੰਨਾ ਸੋਹਣਾ ਘੋੜਾ ਸਟੱਡ ਸਰਵਿਸ ਵਾਸਤੇ ਮਿਲ ਜੇ। ਤੇ ਹੁਣ ਮੀਟਿੰਗ ਸੀਜ਼ਨ ਚੱਲ ਪਿਆ, ਜਿਹੜੇ ਭਰਾਵਾਂ ਨੂੰ ਫਿਕਰ ਲੱਗਿਆ ਹੋਇਆ ਸੀ ਵੀ ਯਾਰ ਘੋੜੀ ਮੀਟ ਕਰਾਉਣੀ ਆ ਪਰ ਇੰਨੀ ਆਪਾਂ ਫੀਸ ਨਹੀਂ ਦੇ ਸਕਦੇ, ਬਾਹਲੀ ਫੀਸ ਆ, ਤਾਂ ਤੁਹਾਡੇ ਵਾਸਤੇ ਇੱਕ ਬੜੀ ਵਧੀਆ ਆਪਸ਼ਨ ਆ। ਘੋੜੇ ਦੀ ਲਾਈਨ ਵੱਖਰੀ ਆ। ਸੋ ਇਹਨੂੰ ਮੌਕਾ ਇੱਕ ਵਾਰ ਤੁਹਾਨੂੰ ਜ਼ਰੂਰ ਦੇਣਾ ਚਾਹੀਦਾ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਹੁਣ।